ਹੋਰ ਇਹਨੂੰ ਦੇ ਦੇ ਦੁੱਧ 'ਚ ਪੱਤੀ ਪਾ ਕੇ। ਆਈ ਸੀਗੀ ਸਾਡੇ ਕਿਹੜਾ ਗਾਹਾਂ ਇੱਥੇ ਰਿਸ਼ਤਾ ਲੈ ਕੇ ਆਈ ਸੀ, ਲਾਂਬਾ ਹੀ ਲੈ ਕੇ ਆਈ ਸੀਗੀ। ਹੋਰ ਦੇ ਦੇ ਇਹਨੂੰ ਚਾਹ ਬਣਾ ਕੇ। ਮੈਂ ਤਾਂ ਚਾਹ ਨਾ ਕਿਤੇ, ਮੈਂ ਜਿੰਨੇ ਦਿਨ ਰਹੂੰਗੀ ਉਰੇ ਕਿਸੇ ਨੂੰ ਛਿੱਪਣ ਨਹੀਂ ਦਿੰਦੀ ਹੈਗੀ ਮੈਂ। ਹੋਰ ਦੱਸ, ਇਹਨੂੰ ਬਣਾ ਦੇ ਚਾਹ। ਹੋਰ ਦੋ ਹੁਣ ਮਸਾਂ ਕੰਮ ਨਿਬੇੜਿਆਗਾ ਤੇ ਹੁਣ ਦੋ ਮਿੰਟ ਰਾਮ। ਬੇਟੇ ਉਂਗਰਿਆ, ਤੂੰ ਉਰੇ ਪਿਆਂਗਾ?
ਉਹ ਉਹ ਮੈਂ ਤਾਂ ਊਂ ਪੈ ਗਿਆ ਸੀ ਭੈਣੇ।
ਹਾਂ, ਤੂੰ ਕੀ ਉਹ ਲਾਂਬੇ ਚ ਲੈ ਕੇ ਆਏਗਾ? ਤੂੰ ਮੈਨੂੰ ਦੱਸ ਨਾ, ਉਹਦੇ ਲਾਂਬੇ ਲਾਂਬੇ ਲੈ ਕੇ ਆਉਂਦਾ ਰਹਿਣਾਗਾ ਤੂੰ ਹੈ?
ਉਹ ਮੈਂ ਤਾਂ ਲੱਗਦਾ ਉਹ ਤਾਂ ਲ- ਲੱਗਦੀ ਆ ਮੇਰੇ ਤੇ, ਮੈਂ ਉਹਦੀ ਗੱਲਾਂ ਸੁਣ ਰਿਹਾ ਸੀ।
ਅਗਲੀ ਇੰਨੇ ਲਾਂਬੇ ਦੇ ਕੇ ਗਈ ਹੈ, ਤੁਸੀਂ ਤਾਂ ਬਾਪ ਦਾਦੇ ਦੀ ਜਮੀ ਇੱਜ਼ਤ ਹੀ ਰੋੜ ਰੱਖੀ ਹੈਗੀ।
ਮੈਨੂੰ ਐਂ ਦੱਸ ਭੈਣੇ, ਹੁਣ ਮੈਨੂੰ ਕਹਿੰਦੇ ਕੁੜੀ ਛੇੜਦੀ ਮੈਂ ਉਹਨਾਂ ਦੀ, ਮੈਂ ਮੈਂ ਉਹਨਾਂ ਦੀ ਕੁੜੀ ਛੇੜ ਸਕਦਾ?
ਮੈਨੂੰ ਕੀ ਪਤਾ ਅਗਲੀ ਲਾਂਬਾ ਦੇ ਕੇ ਗਈ ਹੈ। ਮੈਂ ਵੀ ਫਿਰ ਘੱਟ ਨਹੀਂ ਕੀਤੀ ਹੈਗੀ, ਮੈਂ ਚੰਗੀ ਤਰ੍ਹਾਂ ਉਹਦੀ ਸਿੱਧੀ ਪਤਲੀ ਕਰਕੇ ਤੋਰੀ ਹੈਗੀ।
ਉਹ ਮੈਂ ਦੱਸਦਾ, ਉਹ ਤਾਂ ਲੱਗਦੀ ਐ, ਉਹ ਤਾਂ ਲੱਗਦੀ ਐ ਮੇਰੇ ਤੇ, ਉਹਨੂੰ ਪਤਾ ਵੀ ਸੋਹਣਾ ਸੁਨੱਖਾ ਮੁੰਡਾ।
ਤੂੰ ਮੇਰੀ ਗੱਲ ਸੁਣ ਲੈ ਰਾਮੀ, ਅੱਜ ਦਾ ਤੇਰਾ ਲਾਂਬਾ ਆ ਗਿਆ, ਅੱਗੇ ਤੋਂ ਤੇਰਾ ਲਾਂਬਾ ਨਹੀਂ ਆਉਣਾ ਚਾਹੀਦਾ। ਸੁਣ ਗਈ ਮੇਰੀ ਗੱਲ?
ਮੇਰੀ ਗੱਲ ਤਾਂ ਸੁਣਦਾ ਹੈ। ਤੂੰ ਬੈਠ ਤਾਂ ਸਹੀ, ਬੈਠੀ ਬੈਠੀ, ਮੈਂ ਤਾਂ
ਬੈ ਬੈਠ ਤਾਂ ਮੈਂ ਜਾਊਂਗੀ, ਬੈਠ ਬੈਠ ਤਾਂ ਮੈਂ ਜਾਊਂਗੀ।
ਗੱਲ ਤਾਂ ਸੁਣ ਲੈ, ਗੱਲ ਪਤਾ ਕੀ, ਮੈਂ ਮੈਂ ਦੱਸ, ਉਹ ਤਾਂ ਮੈਂ ਨਾ ਜਦੋਂ ਇੱਕ ਦੋ ਵਾਰ ਇੱਥੇ ਮੈਂ ਬੀਚ ਖੜਾ ਹੁੰਦਾ, ਉਹ ਜਦੋਂ ਬੂਦੀਆਂ ਨੂੰ ਤੇਲ ਲੱਗਿਆ ਹੁੰਦਾ, ਤੈਨੂੰ ਪਤਾ ਹੀ ਆ ਭੈਣੇ, ਫਿਰ ਹੁਣ ਕੁੜੀ ਸੈਂਟੀ ਹੋ ਜਾਂਦੀ ਆ ਹਰੇਕ।
ਹਾਂ ਦੱਸ ਦੱਸ, ਤੂੰ ਗੱਲ ਦੱਸ। ਹਾਂ ਹਾਂ ਅੱਛਾ, ਐਂ ਤਾਂ ਮੈਨੂੰ ਪਤਾ ਉਹਨਾਂ ਦੀ ਕੁੜੀ, ਉਹਦੀ ਅੱਖ ਖਰਾਬ ਹੀ ਹੈਗੀ।
ਹਾਂ,
ਤੂੰ ਬਚ ਕੇ ਰਿਹਾ ਕਰ ਤੁਹਾਡੇ ਤੇ ਬਾਹਰੇ।
ਨਹੀਂ ਅੱਖਾਂ ਤਾਂ ਦੋਨੇ ਸਹੀ ਨੇ। ਨਹੀਂ ਨਹੀਂ ਸਹੀ ਨੇ ਅੱਖਾਂ ਦੋਨੇ ਉਹਦੀਆਂ, ਮੈਂ ਗੌਰ ਨਾਲ ਦੇਖੀਆਂ ਹੋਈਆਂ।
ਉਹ ਤਾਂ ਮੈਨੂੰ ਪਤਾ ਐ ਤਾਂ ਤੂੰ ਹਰਾਮੀ ਆਂਗਾ ਪੂਰਾ, ਤਾਂ ਹੀ ਤਾਂ ਲਾਂਬੇ ਲੈ ਕੇ ਅਗਲੀ ਆ ਗਈ।
ਨਹੀਂ ਉਹ ਕਹਿੰਦਾ ਵੀ ਅੱਖ ਖਰਾਬ ਨਹੀਂ, ਕਿਸੇ ਪਾਸੋਂ ਕਾਣੀ ਕੂਣੀ ਨਹੀਂ ਹੈਗੀ ਉਹ। ਜਿਵੇਂ ਤੂੰ,
ਹਾਂ ਆ ਤੈਨੂੰ ਨੀ ਪਤਾ, ਮੈਂ ਮੈਂ ਤੈਨੂੰ ਜਿਹੜੇ ਹਿਸਾਬ ਨਾਲ ਕਹਿਣੀ ਹੈਗੀ, ਤੈਨੂੰ ਨੀ ਪਤਾ ਲੱਗਦਾ।
ਅੱਛਾ ਤੂੰ ਹੋਰ ਹਿਸਾਬ ਨਾਲ ਕਹਿੰਦੀ ਹੈ।
ਹਾਂ, ਹੁਣ ਅਗਲੀ ਆਪਦੀ ਭੈਣ ਦਾ ਥੋੜਾ ਕਸੂਰ ਕੱਢੂਗੀ ਹੈ।
ਹਾਂ, ਓਕੇ ਓਕੇ। ਹੂੰ, ਹਾਂ ਹਾਂ ਹਾਂ, ਆਹੀ ਗੱਲ ਹੈ।
ਠੀਕ ਹੈ।
ਉਹ ਤਾਂ ਬਈ ਮੈਨੂੰ ਨਾ
ਹਾਂ ਤੇ ਦੇਖ ਅਹ ਆਪਣਾ ਜੱਸੀ ਆਉਂਦਾ, ਠੀਕ ਹੈ, ਮੈਂ ਤੇਰਾ ਦੇਖ ਕੇ ਦੇਖ ਤੇਰਾ ਵੀ ਕਰ ਦਿਆਂਗੇ।
ਹੂੰ,
ਦੇਖ ਮੇਰਾ ਛੋਟਾ ਭਾਈ ਬਣ ਕੇ ਦੇਖ ਲਾਂਬਾ ਨਾ ਲੈ ਕੇ ਉਰੇ ਕੋਈ ਆਵੇ।
ਮੈਂ ਲਾਂਬਾ ਹੀ ਨੀ ਲਿਆਂਦਾ, ਉਹੀ ਲਿਆ ਦਿੰਦਾ ਮੈਨੂੰ।
ਹੈਂ, ਲਿਆ ਦਾਂਗੇ।
ਹਮ, ਲਾਂ
ਮੇਰੀ ਗੱਲ ਸੁਣ ਲੈ, ਲਾਂਬਾ ਨਾ ਲੈ ਕੇ ਆਵੇ, ਠੀਕ ਹੈ, ਤੇਰਾ ਕਰ ਦਿਆਂਗੇ।
ਹਾਂ,
ਤੇ ਉਹਨੂੰ ਆਪਣੇ ਨੂੰ ਜੱਸੀ ਨੂੰ ਆ ਜਾਣ ਦੇ, ਫਿਰ ਤੇਰਾ ਦੇਖ ਦਿਆਂਗੇ, ਕਰ ਦਿਆਂਗੇ ਅਸੀਂ ਕੋਈ।
ਉਹੀ ਲਿਆ ਦੇ।
ਹੋਰ ਆ ਦੇਖ ਲੈ, ਹਾਲੇ ਵੀ ਕਹਿੰਦਾ ਉਹ ਉਹੀ ਲਿਆ ਦੇ, ਉਹੀ ਲਿਆ ਦੇ।
ਮੈਂ ਤਾਂ ਉਹ ਕਹਿੰਦਾ ਚੌੜ ਚ ਚੌੜ ਚ ਚੌੜ ਚ।
ਹਾਂ ਉਹੀ ਲਿਆ ਦੇ। ਪੱਕਾ ਫਿਰ ਪੱਕਾ ਤੇਰੀ ਗਲਤੀ ਹੈ ਹੋਊਗੀ, ਤਾਂ ਹੀ ਅਗਲੀ ਲਾਂਬਾ ਦੇ ਕੇ ਗਈ ਹੈ।
ਬਈ ਮੈਂ ਮੈਂ ਕਿੱਥੇ ਗਲਤੀ ਕਰਦਾ? ਮੈਂ ਤਾਂ ਉਹੀ ਨਹੀਂ ਗਿੱਲੇ ਗੋਹੇ ਤੇ ਪੈਰ ਧਰਦਾ, ਤਾਂ ਪਾਥੀ ਐ।
ਫਿਰ ਨਾਲ ਤੂੰ ਕਹਿੰਦਾ ਉਹੀ ਲਿਆ ਦੇ, ਕਿੰਨੀ ਕੁ ਸੋਹਣੀ ਹੈਗੀ ਉਹ।
ਉਹ ਸੋਹਣੀ ਕਿੱਥੇ, ਜਦੋਂ ਹੱਸਦੀ ਉਹਦਾ ਮੈਨੂੰ ਡਰ ਲੱਗਣ ਲੱਗ ਜਾਂਦਾ ਹੈ।
ਫਿਰ ਤੂੰ ਤੂੰ ਫਿਰ ਉਹਨੂੰ ਛੇੜਿਆ ਕਾਹਤੋਂ ਸੀਗਾ?
ਉਹ ਮੈਂ ਨਹੀਂ ਛੇੜਿਆ ਸੀਗਾ, ਉਹਦਾ ਮੈਂ ਦੱਸਦਾ, ਉਹ ਜਾਂਦੀ ਸੀ ਤੁਰੀ ਹੈ, ਮੈਂ ਕੋਲ ਦੀ ਲੰਘਿਆ ਯਾਰ ਸੀਗਾ, ਉਹ ਤੇ ਆਪਣੇ ਤੁਰੀ ਜਾਂਦੀ ਜਾਂਦੀ ਨਾ ਖੰਭੇ 'ਚ ਵੱਜੀ।
ਅੱਛਾ।
ਮੈਨੂੰ ਦੇਖਦੀ ਦੇਖਦੀ ਮ- ਮੈਨੂੰ ਕਹਿੰਦੀ ਤੂੰ ਮੇਰੇ ਪਿਆਰ ਦਾ ਮਜ਼ਾਕ ਉਡਾਉਣਾ ਹੈ।
ਹੂੰ
ਮੈਂ ਹੱਸ ਪਿਆ ਵੀ ਤੇਰੇ ਵਰਗੀਆਂ ਸਦਣੇ ਪੰਜਾਹ ਫਿਰਦੀਆਂ ਨੇ ਖੰਭੇ 'ਚ ਵੱਜਦੀਆਂ ਮੇਰੇ ਮਗਰ।
ਫਿਰ ਤੂੰ ਤੈਨੂੰ ਹੱਸਣਾ ਜ਼ਰੂਰੀ ਸੀਗਾ ਹੈ?
ਉਹ ਮੈਨੂੰ ਵੀ ਹਾਸੀ ਆਈ, ਮੈਨੂੰ ਮੇਰਾ ਮੇਰਾ ਅੰਦਰੋਂ ਐ ਮੈਨੂੰ ਐ ਲੱਗਿਆ ਵੀ ਮੈਂ ਸੋਹਣਾ ਜ਼ਿਆਦਾ ਨਾ, ਤਾਂ ਕਰਕੇ ਕੁੜੀ ਨੇ ਐਂ ਵੀ ਹੁੰਦਾ ਹੁੰਦਾ ਕਰ।
ਹਾਂ ਹੋਰ ਫਿਰ ਤੂੰ ਮੇਰੀ ਗੱਲ ਸੁਣ, ਅਗਲਿਆਂ ਦੀ ਕੁੜੀ ਕੰਨੀ ਦੇਖ ਕੇ ਹੱਸੇਗਾ, ਫਿਰ ਤੈਨੂੰ ਕੋਈ ਅਗਲਾ ਫੁੱਲ ਪਾਊਗਾ?
ਹੂੰ। ਨਹੀਂ ਮੈਨੂੰ ਐਂ ਦੱਸ, ਜਦੋਂ ਅਗਲਿਆਂ ਦੀ ਕੁੜੀ ਮੈਨੂੰ ਦੇਖ ਕੇ ਖੰਭੇ 'ਚ ਵੱਜੂਗੀ ਫਿਰ ਤਾਂ ਮੈਂ ਹੱਸੂ ਏ।
ਫਿਰ ਅਗਲੇ ਆਪਦੀ ਦੇ ਨੇ ਨਾ ਕਸੂਰ ਕੱਢਦੇ, ਅਗਲੇ ਆਪਦੀ ਦੇ ਨਹੀਂ ਕਸੂਰ ਕੱਢਦੇ, ਤੇਰੀ ਕਸੂਰ ਕੱਢੀ ਜਾਂਦੇ ਆਗੇ।
ਹੈਂ? ਉਹਦਾ ਊਂ ਸਿੱਧਰੀ ਆ ਭਾਬੀ ਤਾਂ, ਤੂੰ ਉਹਦੀਆਂ ਗੱਲਾਂ 'ਚ ਯਕੀਨ ਕਰਨ ਲੱਗ ਗਈ।
ਸਿੱਧਰੀ ਨਹੀਂ ਹੈਗੀ ਉਹ, ਚੁਸਤ ਬਹੁਤ ਹੈਗੀ ਪਾਲੋ।
ਉਹ ਨਹੀਂ, ਉਹ ਪਲ ਉਹ ਸਿੱਧਰੀ ਆ, ਤੈਨੂੰ ਪਤਾ ਗੁਰਪ੍ਰੀਤ ਨੇ ਉਹਨੇ ਬਾਣੀ ਪਾ ਰੱਖਿਆ, ਉਹ ਸਿੱਧਰੀ ਆ, ਉਹਦਾ ਨਹੀਂ ਪਤਾ ਹੱਥ ਨੇ ਨੱਚਣ ਲੱਗ ਜੇ ਮੁੰਡੇ।
ਹਾਂ ਹਾਂ, ਪਤਾ ਕੀ ਹੈਗਾ, ਉਹ ਆਪਣਾ ਅਹ, ਜੱਸੀ ਨਹੀਂ ਆਪਣਾ ਵੱਡਾ ਬਾਈ, ਉਹਨੂੰ ਵੀ ਲੱਗ ਰਹੀ ਸੀਗੀ ਗੱਲਾਂ ਕਰਨ।
ਹਾਂ,
ਜੱਸੀ ਫਿਰ ਉਹਦੀਆਂ ਗੱਲਾਂ ਚ ਆ ਗਿਆ, ਕਹਿੰਦਾ ਮੈਨੂੰ, ਕਹਿੰਦਾ ਚਾਹ ਬਣਾ ਲੈ। ਮੈਨੂੰ ਗੁੱਸਾ ਚੜਿਆ ਪਿਆ ਸੀਗਾ।
ਉਹ ਜੱਸੀ ਦਾ ਊਂ ਉਹ ਜੱਸੀ ਦਾ ਊਂ ਰੱਬ ਦਾ ਰੂਪ ਆ, ਖਬਰਾਂ ਖਾਤੂ ਚਾਹ ਪੁੱਛਦਾ ਹੋਊਗਾ।
ਹਾਂ, ਮੈਨੂੰ ਹੀ ਗੁੱਸਾ ਚੜਿਆ ਪਿਆ ਸੀਗਾ।
ਹੂੰ ਹੂੰ
ਮੈਨੂੰ ਮਹਾ ਲਾ ਇਹਨੂੰ ਚਾਹ ਨਾ ਕਿਤੇ, ਮਹਾ ਇਹਨੂੰ ਦੁੱਧ ਚ ਪੱਤੀ ਪਾ ਦਾਂ।
ਚੱਲ ਹੁਣ ਭੈਣ ਬਣ ਕੇ ਪੈ ਜਾ ਤੂੰ, ਜੇ ਪੈਣਾ ਨਹੀਂ ਫਿਰ ਮੈਨੂੰ ਪੈਣ ਦੇ ਹਨਾ।
ਹਮ,
ਇਹ ਤਾਂ ਗੱਲਾਂ ਚੱਲਦੀ ਰਹਿੰਦੀਆਂ ਨੇ, ਨਾਲੇ ਬਾਹਲਾ ਨਹੀਂ ਲੋਕਾਂ ਦੀਆਂ ਕੁੜੀਆਂ ਤੇ ਯਕੀਨ ਕਰੀ ਜਾਂਦਾ। ਤੂੰ ਤਾਂ ਨਾਲ ਊਂ ਸੈਂਟੀ ਆ ਤੇਰੇ ਬਾਈ ਤੇ।
ਆਹੋ, ਸੈਂਟੀ ਹੈ ਤੇਰੇ ਤੇ।
ਹਾਂ,
ਉਹੀ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਸ਼ਰਮ ਕਰ ਲਿਆ ਕਰੋ, ਤੁਹਾਡੀ ਵੱਡੀ ਭੈਣ ਹੈਗੀ ਮੈਂ।
ਸੰਗ ਮੈਂ ਸੰਗ ਗਿਆ, ਮੈਂ ਤਾਂ ਜਮੀ ਸੰਗ ਗਿਆ, ਦੇਖ ਮੂੰਹ ਲੁਕੋ ਲਿਆ।
ਹਾਂ, ਲੁਕ ਜਾ, ਸੋ ਜਾ। ਦੱਸ ਕੀ ਇਹਨਾਂ ਨੂੰ ਸਮਝਾਵੇ ਹੈ? ਲਾਂਬੇ ਲੈ ਲੈ ਕੇ ਲੋਕ ਆਉਣ ਲੱਗ ਗਏ। ਉਹ ਵੱਡੇ ਨੇ ਸਮਝਾਉਣਾ ਤਾਂ ਕੀ ਸੀਗਾ, ਉਹ ਆਪਦੀਆਂ ਹੀ ਮਾਰਨ ਲੱਗ ਗਿਆ ਹੈ। ਹੁਣ ਦੱਸ ਮੈਂ ਕੀ ਕਰਾਂ? ਹੂੰ, ਹੁਣ ਦੇਖਦੇ ਆਂਗੇ, ਕਰਦੇ ਆਂ ਇਹਦਾ ਵੀ।
ਕਿੱਧਰ ਜਾ ਕੇ ਜਾਂਦਾ ਮੈਂ?
ਕੁਛ ਨਹੀਂ, ਮੈਂ ਤਾਂ ਊਂ ਖੜਾ ਦੀ
ਉਧਰ ਹੀ ਕਿੱਧਰ ਆ?
ਹੈ।
ਕਿੱਥੇ ਦੀ ਨਾਲੇ ਤੂੰ ਲਾਂਭਾ ਲੈ ਕੇ ਆਈ ਦੀ ਪੱਲ?
ਪਾਲੋ ਆਈ ਦੀ ਲਾਂਬਾ ਲੈ ਕੇ,
ਹਾਂ,
ਮੈਂ ਤਾਂ ਅੰਦਰ ਹੀ ਦੀ ਰਜਾਈ ਚ ਵੜ ਗਿਆ ਸੀ।
ਛੇੜ ਲਈ ਤੀ ਫਿਰ?
ਛੋੜੀ ਕਾਹਨੂੰ ਆ, ਤੇ ਊਂ ਵੀ ਹੁਣ ਇਹ ਕਹੀ ਜਾਂਦਾ ਮੈਂ ਛੇੜ ਦੀ।
ਦੱਸ ਤਾਂ ਦੇ ਮੈਨੂੰ ਤਾਂ।
ਹੂੰ
ਫਿਰ ਐਂ ਕਰੀ, ਵੱਡੀ ਨਾਲ ਮੇਰੀ ਕਾਟੀ ਬਾਬਾ ਦੀ।
ਪਾਲੋ ਨਾਲ ਆਪੇ ਪਾ ਲੈ।
ਹਾਂ, ਆਏਂ ਨੀ ਨਾ, ਵਿੱਚ ਵਿਚੋਲਾ ਤਾਂ ਜ਼ਰੂਰੀ ਹੈ ਫਿਰ।
ਹੂੰ ਉਹ ਮੇਰੇ ਨਾਲ ਤਾਂ ਆਪਣੀ ਫਸ ਗਈ।
ਸੋਹਣੀਆਂ ਦੋਹੇ ਭੈਣਾਂ ਨੇ ਹਨਾ।
ਮੈਨੂੰ ਤਾਂ ਮੇਰੇ ਵਾਲੀ ਬਾਹਲੀ ਲੱਗਦੀ ਆ, ਬਾਕੀ ਦਾ ਤਾਂ ਪਤਾ ਨਹੀਂ।
ਮੈਨੂੰ ਵੀ ਪਾਲੋ ਵਾਲੀ ਸੋਹਣੀ ਲੱਗਦੀ ਆ।
ਉਹਦਾ ਭੈਣ ਨੇ ਸਾਂਭ ਲਿਆ ਕੰਮ, ਨਹੀਂ ਤਾਂ ਅੱਜ ਹੀ ਨਹੀਂ ਪਤਾ ਆਪਣੇ ਜੁੰਡੇ ਖੰਡਾ ਦੇ ਪਤਾ।
ਛੇੜ ਕੇ ਤਾਂ ਮੈਂ ਵੀ ਦੇਖੀ ਦੀ ਉਰੇ, ਮੇਰੇ ਤਾਂ ਮਗਰ ਪੈ ਗਈ।
ਕਰੰਟ ਕਰੰਟ ਲੱਗਦਾ ਇਹਨਾਂ ਨੂੰ ਦੋਨਾਂ ਨੂੰ।
ਹੋਰ ਯਾਰ ਭਾਈਆਂ ਲੋਟ ਹੀ ਨਹੀਂ ਆਉਂਦੇ ਕਿਸੇ ਹਿਸਾਬ ਨਾਲ।
ਕਰ ਲਾਂਗੇ ਹੌਲੀ ਹੌਲੀ ਕਰਾਂਗੇ।
ਹੂੰ। ਨਾ ਤਾਂ ਸਿੜੀ ਦੀ ਸੱਚੀ ਕੋਈ ਕਿ
ਉਹ ਛੋੜੀ ਕਾਹਨੂੰ ਦੀ ਮੈਂ ਚੌੜ ਕਰੀ ਤੀ ਬਿੰਗੇ ਜੇ ਦੰਦਾਂ ਨਾਲ, ਉਹ ਹੀ ਜੰਬਲ ਗਈ ਉਹਦਾ।
ਕੁੜੀ ਤਾਂ ਉਹ ਵੀ ਸੋਹਣੀ ਆ ਫਿਰ।
ਹੋਰ ਮੈਨੂੰ ਤਾਂ ਦੀ ਫਸ ਗਈ ਫਸ ਗਈ, ਨਹੀਂ ਨਾ ਸੀ।
ਹੁਣ ਫਿਰ ਨਾਲੇ ਝਾਕੀ ਜਾਂਦਾ ਉਧਰ।
ਝਾਕ ਤਾਂ ਮੈਂ ਰਿਹਾ ਪਾਲੋ ਨਾਲ ਅੱਜ ਦੁਬਾਰੇ।
ਚੱਲ ਕੋਈ ਨਾ, ਤੂੰ ਪਾ ਕਾਰਵਾਈ, ਜੇ ਮੇਰਾ ਬਣਦਾ ਹੋਇਆ ਕੰਮ, ਜੇ ਤੇਰਾ ਨਹੀਂ ਬਣਦਾ ਮੇਰਾ ਬਣਵਾ ਦੇ।
ਹੂੰ ਮੈਂ ਬੜਾ ਸਿਆਣਾ ਆਪਦੇ ਵਾਲੀ ਭਾਬੀ ਨੂੰ ਲੈ ਤਾਂ,
ਠੀਕ ਓਏ ਉਹ ਵੀ ਆ ਜੂ, ਕੋਈ ਨਹੀਂ।
ਜੇ ਭਾਬੀ ਨੂੰ ਪਤਾ ਲੱਗ ਗਿਆ ਨਾਲੇ ਵੀ ਤੂੰ ਆਹ ਕਾਰਵਾਈਆਂ ਪਾਉਂਦਾ ਫਿਰਦਾ, ਫਿਰ ਤੇਰੀ ਕੀ ਬਣੂਗਾ?
ਉਹ ਚੱਲ ਉਹਦਾ ਬਾਅਦ ਚ ਦੇਖੀ ਜਾਊਗੀ ਬਣੂ।
ਹੂੰ
ਹੋਰ
ਹਾਂ, ਨਾਲੇ ਮੈਨੂੰ ਕਢਾ ਦੂ ਘਰੋਂ। ਆਉਣ ਵਾਲੀ ਹੋ ਗਈ ਉਹਨੂੰ, ਪੰਦਰਾਂ ਦਿਨ ਹੋ ਗਏ ਲੜੀ ਨੂੰ ਅੱਜ।
ਹੁਣ ਤੂੰ ਉਹ ਹੁਣ ਤੂੰ ਕੌਲੇ ਨਾਲ ਕਾਹਤੋਂ ਲੱਗਿਆ ਖੜਾ?
ਮੈਂ ਤਾਂ ਊਂ ਹੀ ਖੜ ਗਿਆ ਸੀ, ਠੰਡ ਜੀ ਲੱਗਦੀ ਸੀ, ਬਾਹਰ ਅੰਦਰ ਜਾਣ ਦਾ ਟਾਈਮ ਨਹੀਂ ਹੈਗਾ। ਮੈਂ ਇੱਥੇ ਬਾਹਰ ਚ ਖੜ ਗਿਆ, ਮਾਂ ਮਾੜੀ ਜੀ ਜੇ ਧੁੱਪ ਧੱਪ ਲੱਗ ਜੇ ਕਿਸੇ ਪਾਸੇ।
ਹੁਣ ਲਾਂਭਾ ਤਾਂ ਦੇ ਕੇ ਘਰੇ ਹੀ ਵੱਜ ਸਿੱਧਾ, ਦੇਖੀ ਜਾ।
ਐ ਤਾਂ ਤਾਂ ਜ਼ਮਾਨਤ ਵੀ ਨਹੀਂ ਕਰਾਉਣੀ, ਬੇਈਮਾਨ ਆ ਤੂੰ, ਬਾਅਦ ਚੋਂ ਮੁੱਕਰ ਜਾਏਗਾ।
ਨਾ ਅੰਦਰ ਹੀ ਲੁੱਕ ਕੇ ਜਦੋਂ ਆਈ ਹੈ।
ਮੈਂ ਰਜਾਈ ਚ ਵੜ ਕੇ ਦਿਆ, ਮੈਨੂੰ ਤਾਂ ਬੀਨਾ ਨੇ ਜਾ ਕੇ ਠਾਲਿਆ।
ਬਾਲਾ ਘਟੋਲਾ ਨਾ। ਹੈਂ?
ਔਰ ਚੱਲ
ਸਾਬੀ ਵਾਲਾ ਹਨਾ।
ਕੋਈ ਨੀ, ਚੰਗਾ ਫਿਰ ਮੈਂ
ਮੈਂ ਤਾਂ ਆਪ ਮਸਾਂ ਖੜਾ ਛੜਾਇਆ ਭੈਣ ਤੋਂ।
ਤੇਰੀ ਕਰਾ ਦੇ ਸੈਟਿੰਗ, ਮੇਰੀ ਤਾਂ ਆਪ ਨਹੀਂ ਹੁੰਦੀ। ਪਤਾ ਕਿੰਨਾ ਟਾਈਮ ਹੋ ਗਿਆ, ਛੇ ਮਹੀਨੇ ਹੋ ਗਏ ਮਗਰ ਫਿਰਦੀ ਨੂੰ। ਸਾਲੀਆਂ ਗੂੜੀਆਂ ਗਰਮੀਆਂ ਦੀਆਂ, ਗੂੜਾ ਸਿਆਲ ਆ ਗਿਆ, ਹਾਲੇ ਤੱਕ ਨਹੀਂ ਫਿਰਕੀ ਨਹੀਂ ਹੱਥ ਆਈ। ਹੂੰ ਤੇਰੀ ਕਰਾ ਦੇ ਸੈਟਿੰਗ ਵੱਡੇ ਨਗੋਰੀ ਦੀ। ਕੋਈ ਨਹੀਂ, ਆਉਣ ਦੇ ਭਾਬੀ ਨੂੰ, ਮੈਂ ਲਾਉਣਾ ਉਹਨੂੰ ਪੰਪ ਵੀ ਸੈਟਿੰਗਾਂ ਕਰਦਾ ਫਿਰ।
ਇੱਕ ਤਾਂ ਨਾ ਸਾਰੇ ਕੱਪੜੇ ਜੇ ਸੁੱਕਦੇ ਹੀ ਨਹੀਂ ਹੈਗੇ, ਇੱਕ ਆ ਰੱਬ ਨੇ ਹੱਦ ਕਰ ਛੱਡੀ ਆ, ਧੁੱਪ ਹੀ ਨਹੀਂ ਲਾਉਂਦਾ ਹੈਗਾ। ਕੱਢ ਲਾ ਰੱਬਾ, ਮਾੜੀ ਮੋਟੀ ਧੁੱਪ ਕੱਢ ਲਾ, ਤਪਾ ਛੱਡਿਆ ਇਹਨੇ ਵੀ। ਜੇ ਆਹ ਸੁੱਕ ਗਈ ਨਾ, ਮੈਂ ਕੱਲ ਨੂੰ ਲੈ ਕੇ ਜਾਊਂ ਸੁਕਾ ਕੇ।
ਕਿਵੇਂ?
ਨਾ ਤੈਨੂੰ ਸੰਗ ਸ਼ਰਮ ਹੈਗੀ ਆ ਕਿ ਹੈ ਨਹੀਂ ਗੀ?
ਉਹ ਕਿਵੇਂ ਐ? ਐ ਐ ਮਿਲਾਈਂਦਾ ਹੁੰਦਾ ਤਾਂ ਐਵੇਂ। ਕਿਵੇਂ ਫਿਰ?
ਮੈਨੂੰ ਲੱਗਦਾ ਕੱਲ ਵਾਲੀਆਂ ਗਾਲਾਂ ਤੂੰ ਭੁੱਲ ਗਿਆ।
ਉਹ ਗਾਲਾਂ ਯਾਰ, ਤੇਰੇ ਪਿੱਛੇ ਤਾਂ ਆਪਾਂ ਜਾਨ ਦੇ ਦਈਏ, ਗਾਲਾਂ ਦੀ ਕਿੱਡੀ ਕੀ ਗੱਲ ਹੈ, ਗਾਲਾਂ ਹੀ ਪਈਆਂ ਨੇ।
ਤੂੰ ਤਾਂ ਸੱਚੀ ਬਾਲਾ ਹੀ ਬੇਸ਼ਰਮ, ਤੇਰੇ ਨਾਲ ਕਿੰਨੀ ਬੇਇੱਜ਼ਤੀ ਕਰ, ਤੈਨੂੰ ਬੇਇੱਜ਼ਤੀ ਮਹਿਸੂਸ ਹੀ ਨਹੀਂ ਹੁੰਦੀ ਹੈਗੀ।
ਮੈਨੂੰ ਐ ਦੱਸ, ਤੇਰੀ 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 ਕਰੀ ਹੋਈ ਕੀ ਬੇਇੱਜ਼ਤੀ ਹੁੰਦੀ ਹੈ ਯਾਰ? ਲਵ ਆ ਆਪਣਾ, ਟਰੂ ਲਵ ਆ, ਉਹਨੂੰ ਐ ਨਹੀਂ ਕਰ ਦਿੰਦੇ ਐ ਉਹ ਹੈ।
ਤੈਨੂੰ ਪਤਾ ਲਵ ਕਿਹਨੂੰ ਕਹਿ ਦਿੰਦੇ?
ਹਾਂ, ਜਿਹੜਾ ਮੈਂ ਤੈਨੂੰ ਕਰਦਾ, ਤੂੰ ਮੈਨੂੰ ਕਰਦੀ ਐ।
ਮੈਂ ਕਦੋਂ ਕਿਹਾ ਮੈਂ ਤੈਨੂੰ ਲਵ ਕਰਦੀ ਆਂਗੀ?
ਕੱਲ ਦਾ ਕਹਿ ਕੇ ਗਈ ਐ।
ਤੂੰ ਹੋਰ ਨਾ ਮੇਰੇ ਤੋਂ ਛਿੱਤਰ ਖਾ ਲਈ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਨਾ ਛੇੜਿਆ ਕਰ ਮੈਨੂੰ, ਨਾ ਛੇੜਿਆ ਕਰ।
ਜਦੋਂ ਗੁੱਸੇ 'ਚ ਝਾਕਦੀ ਕਿੰਨੀ ਸੋਹਣੀ ਲੱਗਦੀ ਐ।
ਜਾ ਚਲਾ ਜਾ ਤੂੰ, ਚੱਲ ਜਾ ਤੂੰ ਸਾਡੇ ਕੋਲ ਤੋਂ।
ਤੂੰ ਪਿਆਰ ਨਾਲ ਬੋਲਿਆ ਕਰ।
ਪਿਆਰ ਨਾਲ ਨਾ ਕਿਤੇ ਤੈਨੂੰ ਹੋਰ ਬੋਲ ਪਾ। ਅੱਡੀ ਸੋਨੂ ਸੀਤੂ ਬਣਿਆ ਫਿਰਦਾਂਗਾ, ਸ਼ਕਲ ਤੇ ਤੇਰੀ ਸੋਨੂ ਸੀਤੂ ਵਾਂਗੂ ਮਿਲਦੀ ਆ।
ਤੂੰ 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 ਮੈਂ ਤੈਨੂੰ ਕਿੰਨੀ ਵਾਰ ਕਿਹਾ ਮੁੱਛਾਂ ਬਣਾ ਕੇ ਗੱਲ ਕਰਿਆ ਕਰ ਮੇਰੇ ਨਾਲ।
ਤੂੰ ਨਾ ਚੁੱਪ ਕਰਕੇ ਬਹਿ ਜਾ, ਹੋਰ ਨਾ ਕਿਤੇ ਛਿੱਤਰ ਖਾ ਲਈ ਮੇਰੇ ਤੋਂ।
ਮੇਰੀ ਗੱਲ ਸੁਣ, ਜੇ ਨਾ ਤੂੰ ਆਪਣਾ ਜਦੋਂ ਵਿਆਹ ਹੋ ਗਿਆ, ਮੈਂ ਨਾ ਤੇਰੇ ਜਿਹੜਾ ਖੁਰਪਿਆਂ ਵਰਗੇ ਨਹੁੰ ਨੇ ਇਹ ਵੀ ਬਣਾ ਕੇ ਰੱਖਿਆ ਕਰੂੰਗਾ, ਜਿਹੜੀ ਤੇ ਕਰ ਪੈਂਦੀ ਹੈ ਵਾਲਾਂ ਨੂੰ ਮੈਂ ਸਟ੍ਰੇਟ ਕਰਾ ਕੇ ਰੱਖਿਆ ਕਰੂੰਗਾ, ਜਿਹੜੀਆਂ ਤੇਰੀਆਂ ਮੁੱਛਾਂ ਨੇ ਆਪਾਂ ਪੱਕੀ ਵੈਕਸ ਕਰਾ ਦਾਂਗੇ, ਜਮੀ ਨਹੀਂ ਆਉਣ ਦਿੰਦੇ।
ਹੋ ਗਿਆ ਕਿ ਰਹਿੰਦਾ ਹੋਰ ਕੋਈ ਬਕਵਾਸ ਵੀ ਮਾਰ ਲੈ।
ਨੱਕ ਵੀ ਤਿੱਖਾ ਕਰਾ ਲਾਂਗੇ ਮਾੜਾ ਜਿਹਾ ਘੜ ਕੇ ਕਿਸੇ ਮਿਸਤਰੀ ਤੋਂ।
ਤੂੰ ਨਾ ਹਟੀ ਚੰਗਾ, ਤੇਰੀ ਕਿੰਨੀ ਬੇਇੱਜ਼ਤੀ ਕਰਦੇ ਆ, ਕਹੇ ਜਿਹਾ ਬੰਦਾ ਗਾ ਯਾਰ।
ਲੈ, ਹੱਟ। ਇੱਕ ਜਿਹੜਾ ਆਪਾਂ ਦੰਦ ਕਢਾ ਦਈਏ ਤੇਰੇ ਆਲੇ ਦੁਆਲੇ ਵਾਲੇ ਥੋੜੇ ਜਿਹੇ।
ਤੂੰ ਮੇਰਾ ਪਾਰਾ ਨਾ ਵਧਾਈ ਜਾ, ਨਾ ਵਧਾਈ ਜਾ, ਮੈਂ ਰੌਲਾ ਪਾ ਦੂੰਗੀ, ਸਾਰਾ ਤੋਂ ਕਟਾ ਦੂੰਗੀ ਤੈਨੂੰ, ਦੇਖ ਲੈ ਫਿਰ।
ਜੱਟ ਦੇ ਹੱਥ ਲਾ ਦੂਗਾ ਕੋਈ, ਤੈਨੂੰ ਲੱਗਦਾ ਹੈ? ਜੱਗੀ ਨਾਗਰੀ ਵਾਲਾ ਕਹਿੰਦੇ ਨੇ ਮੈਨੂੰ।
ਵਗ ਜਾ ਵਗ ਜਾ, ਤੇਰੇ ਵਰਗੇ ਛੱਤੀ ਦੇਖੇ ਨੇ ਮੈਂ।
ਸੌਂ ਖਾ, ਸਾਰਿਆਂ ਚ ਮੈਨੂੰ ਹੀ ਦੇਖੀ ਜਾਂਦੀ ਛੱਤੀ ਦੀ ਛੱਤੀ ਚ।
ਕਿਹੋ ਜਿਹਾ ਬੰਦਾ ਗਾ ਤੂੰ ਹੈ
ਯਾਰ ਮੈਂ ਤੇਰੇ ਸਾਹਮਣੇ ਤਾਂ ਹੈਗਾ ਯਾਰ।
ਯਾਰ? ਯਾਰ ਮੈਂ ਤਾਂ ਤੇਰੇ ਨਾਲ ਲੜਿਆ ਨਹੀਂ ਜਾਂਦਾ। ਨਾਲੇ ਮੇਰੀ ਗੱਲ ਸੁਣ, ਤੂੰ ਮੇਰੀ ਵੀਡੀਓ ਤੇ ਕਮੈਂਟ ਕਾਹਤੋਂ ਕੀਤੇ ਹੈਗੇ ਹੈ?
ਕੀ ਫਿਰ ਲਵ you ਗਿਆ ਹੈ? ਮਾੜਾ ਕਮੈਂਟ ਕਰਿਆ, ਸੋਹਣੇ ਲੱਗ ਰਹੇ ਹੋ ਜੀ। ਤੈਨੂੰ ਪਤਾ ਅੱਧੇ ਘੰਟੇ ਤੈਨੂੰ ਇੱਕ ਕਮੈਂਟ ਲੱਗਣਾ।
ਕੋਈ ਗੱਲ ਨਹੀਂ, ਮੇਰੇ ਜੀਜੇ ਨੂੰ ਆ ਜਾਂਦੇ, ਤੇਰੇ ਤਾਂ ਛਿੱਤਰ ਮੈਂ ਪਵਾਉਣੀ ਹੈਗੀ।
ਉਹ ਤੇਰਾ ਜੀਜਾ ਕੁੱਕੂ ਜਿਹਾ ਤਾਂ ਬੰਦਾ ਯਾਰ, ਉਹ ਉਹ ਮੇਰੇ ਛੱਤਰ ਲਾਊਗਾ, ਤੈਨੂੰ ਲੱਗਦਾ ਹੈ? ਹੁਣ ਤਾਂ ਜੇ ਮੈਂ ਕਹਤਾ ਨਾ ਵੀ ਤੇਰੀ ਸਾਲੀ ਦਾ ਰਿਸ਼ਤਾ ਕਰਾ ਦੇ ਮੈਨੂੰ, ਉਹ ਤਾਂ ਇਹ ਨਹੀਂ ਪਤਾ ਵੀ ਸਾਰੀਆਂ ਤੁਹਾਡਾ ਜਿੰਨੀਆਂ ਭੈਣਾਂ ਨਾ ਤੁਸੀਂ ਸਾਰੀਆਂ ਨੂੰ ਮੇਰੇ ਸਾਹਮਣੇ ਖੜੀਆਂ ਕਰਦੇ ਵੀ ਦੱਸ ਕਿਹੜੀ ਪਸੰਦ ਹੈ।
ਅੱਛਾ, ਆਈਂ ਰਿਸ਼ਤੇ ਹੋ ਜਾਂਦੇ ਆ ਹੈ। ਇੱਕ ਤਾਂ ਤੇਰਾ ਭਰਾ, ਉਹਨੂੰ ਛੱਡ ਕੇ ਬਾਗੀ ਤੇਰੀ ਹੈ ਭਾਬੀ ਹੈ ਜਿਹੜੀ ਉਹ।
ਉਹ ਛੱਡ ਛੁੱਟ ਕੇ ਕੋਈ ਨਹੀਂ ਗਈ, ਨਾਲੇ ਫੈਮਿਲੀ ਡਿਸਟ੍ਰੀਬਿਊਟ ਮਾੜੀ ਮੋਟਾ ਛੋਟੀ ਮੋਟੀ ਲੜਾਈ ਹੈ, ਨੁੱਕ ਝੁੱਕ ਹੈ।
ਹਾਂ, ਫਿਰ ਆਈ ਕਾਹਤੋਂ ਨਹੀਂ? ਤਿੰਨ ਮਹੀਨੇ ਹੋ ਗਏ, ਆਈ ਕਾਹਤੋਂ ਨਹੀਂ ਗੀ?
ਪੰਦਰਾਂ ਦਿਨ ਹੋਏ ਨੇ, ਕਿਉਂ ਕੁਫਰ ਤੋਲਦੀ ਐ, ਕਿਉਂ ਕੁਫਰ ਤੋਲਦੀ ਐ?
ਬਸ ਕਰ, ਬਸ ਕਰ। ਇੱਕ ਸਾਲ ਤਾਂ ਮੈਨੂੰ ਹੋ ਗਿਆ ਇੱਥੇ ਆਈ ਨੂੰ, ਮੈਨੂੰ ਵੀ ਪਤਾ ਪੰਦਰਾਂ ਦਿਨ ਹੋਏ ਕਿ ਤਿੰਨ ਮਹੀਨੇ ਹੋਏ ਹੈਗੇ।
ਫਿਰ ਇੱਕ ਸਾਲ ਹੋ ਗਿਆ ਤੈਨੂੰ ਇੱਥੇ ਆਈ ਨੂੰ, ਤੈਨੂੰ ਇੱਕ ਸਾਲ ਚ ਮੇਰੀ ਭਾਬੀ ਤਾਂ ਦੀਗੀ, ਤੈਨੂੰ ਪੂਰੇ ਸਾਲ ਦਾ ਮੈਂ ਨਹੀਂ ਦੱਸਿਆ।
ਨਾ ਤੈਨੂੰ ਦੇਖਣ ਨੂੰ ਤੇਰੇ ਚ ਕੀ ਹੈਗਾ? ਜੇ ਤੂੰ ਮੈਨੂੰ ਪਸੰਦ ਹੀ ਨਹੀਂ ਹੈਗਾ, ਫਿਰ ਮੈਂ ਤੈਨੂੰ ਕਿਉਂ ਦੇਖੂੰਗੀ?
ਹੈਂ? ਅਹ ਪਸੰਦ ਤਾਂ ਮੈਂ ਆ ਨਹੀਂ।
ਹੈਂ?
ਆਹ ਦੇਖ ਲੈ ਦੀਦੀ, ਫੇਰ ਆ- ਫੇਰ ਆ ਗਿਆ ਇਹ।
ਕੋਲੇ ਹੈ ਇਹ ਕੀ ਕਰਦਾ ਸੀਗਾ?
ਉਹੀ ਉਹੀ ਹਰਕਤ
ਉਹ ਕਰਨ ਕਰਨ ਕੀ
ਫੜ ਹੀ ਲੈ, ਫੜ ਹੀ ਲੈ।
ਤੂੰ ਇੰਨਾ ਕਰਕੇ ਤੂੰ ਮਰ ਜਾ, ਤੂੰ ਸਾਡੇ ਦਾ ਕੀ ਕਰਨ ਆਏਗਾ? ਉੱਠ ਜਾ। ਤੂੰ ਕਰਨ ਕੀ ਆਇਆ ਤੀ ਇਹ?
ਕਰਨ ਕੀ ਹੋਣਾ ਸੀ, ਮੈਂ ਕੱਪੜੇ ਪਾਏ ਸੀ।
ਤੂੰ ਜਾਤੀ ਮੈਨੂੰ ਹੱਕ ਨਹੀਂ ਮਾਰ ਸਕਦੀ ਹੈਗੀ।
ਉਹ ਦੀਦੀ ਉਹ ਦੇਖ ਲੈ, ਮੈਂ ਹਟਾਈ ਦਾ ਨਹੀਂ ਵੀ ਤੂੰ ਵਗ ਜਾ, ਵਗ ਜਾ, ਫੇਰ ਆ ਜਾਣਾ ਮੂੰਹ ਚੱਕ।
ਤੂੰ ਇਹਦੇ ਨਾਲ ਖੜੀ ਲੈਕਚਰਬਾਜ਼ੀਆਂ ਕਰੀ ਜਾਂਦੀ, ਤੂੰ ਮੈਨੂੰ ਮਾਰ ਹੱਕ ਦੇ ਪਾੜਾ ਜੁੰਡੇ ਦੇ।
ਬਸ ਕਰ ਦੀਦੀ, ਪਹਿਲਾਂ ਜੁੰਡ ਕੀ ਪੱਟ ਕੇ ਆਈ ਆ ਉਹਦੇ ਤੂੰ ਹੈਂ?
ਪੱਟ ਕੇ ਨਹੀਂ ਆਈ, ਹੋਰ ਕੀ ਕਰਕੇ ਆਈ ਤੀ ਮੈਂ ਉਹਨਾਂ ਦੇ?
ਕੁਛ ਨਹੀਂ ਕਰਕੇ ਆਈ, ਮੈਨੂੰ ਸਾਰਾ ਪਤਾ ਹੈਗਾ। ਬਸ ਉਹਦੀ ਉਹ ਭੈਣ ਬੋਲ ਪਈ, ਬਸ ਤੁਸੀਂ ਆ ਗਏ ਸੁਣ ਕੇ, ਹੋਰ ਤੁਹਾਡੇ ਤੋਂ ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ, ਤੂੰ ਤਾਂ ਬੜੀ ਡਾਂਗ ਮਾਰਤੀ ਫਿਰ ਉਹਦੇ।
ਮੈਂ ਕੀ ਕਰਾਂ, ਕੁੱਤਾ ਕਿਸੇ ਥਾਂ ਦਾ ਹਟਦਾ ਹੀ ਨਹੀਂਗਾ।
ਹਟਦਾ ਹੀ ਨਹੀਂਗਾ ਨਾਲੇ ਹੋਰ। ਤੂੰ ਜਾਤੀ ਜਾਤੀ ਤੂੰ ਮੈਨੂੰ ਹਾਕ ਮਾਰਦੀ, ਉਹਦੀ ਭੈਣ ਨੂੰ ਖੜਾਉਂਦੀ ਸਿਰ ਤੇ ਲਿਆ ਕੇ, ਫੇਰ ਪਤਾ ਲੱਗਦਾ ਉਹਦੀ ਭੈਣ ਨੂੰ।
ਮੇਰੇ ਤਾਂ ਸਿੱਧੀ ਜਿਹੀ ਗੱਲ ਆ, ਹੁਣ ਨਾ ਮੈਂ ਤੁਹਾਡੇ ਤੋਂ ਵੀ ਨੀ ਕੁਛ ਹੋਇਆ, ਮੇਰੇ ਤੋਂ ਵੀ ਨਾ ਹੋਇਆ, ਮੈਂ ਮੇਰੇ ਜੀਜੇ ਨੂੰ ਦੱਸੂੰਗੀ।
ਦੱਸ ਦੇ, ਜਾ ਭੱਗ ਜਾ, ਜੀਜੇ ਦਾ ਹੁਣ ਉਹ ਲੈ ਲੂਗਾ ਪੰਗਾ ਰੱਜ ਕੇ ਦਾਰੂ ਨਾਲ।
ਹਾਂ, ਤੈਨੂੰ ਵੀ ਪਤਾ ਮੇਰੇ ਜੀਜਾ ਕਹੀ ਜਾਵੇ।
ਹਾਂ, ਜੇ ਤੂੰ ਉਹਨੂੰ ਮਾੜਾ ਜਿਹਾ ਭੋ ਦੇ ਰਹੀ ਨਾ ਤਾਂ ਉਹੀ ਉਹ ਕੋਠਿਆਂ ਤੱਕ ਫਿਰ ਗਿਆ। ਜੇ ਲਾ ਕੇ ਸੱਤਰ ਉਹਦੀ ਮਾਰਦੀ ਨਾ ਗਿੱਟਿਆਂ 'ਚ, ਫੇਰ ਪਤਾ ਲੱਗਦਾ ਉਹਨੂੰ।
ਹੋਰ ਭਾ ਤੈਨੂੰ ਮੈਂ ਖੂਨ ਨਾਲ ਚਿੱਠੀਆਂ ਲਿਖਦੀ ਆ ਨਾ ਉਹਨੂੰ।
ਖੋਨਾ ਤੂੰ ਇੰਨੇ ਟਾਈਮ ਦੀ ਫਿਰ ਮੈਨੂੰ ਹਾਕ ਕਿਉਂ ਨਹੀਂ ਮਾਰ ਸਕੀ ਬਾਈ ਤੂੰ?
ਕੀ ਕਰਾਂ ਮੈਂ, ਕੀ ਕਰਾਂ, ਮੈਂ ਤਾਂ ਤਪਾਈ ਹੋਈ ਐ।
ਮੈਂ ਤਾਂ ਕੱਲ ਨੂੰ ਪਿੰਡ ਤੋਰ ਦੂੰਗੀ, ਐ ਲਾ ਲਈ ਸਾਹਿਬ, ਤੇਰੀ ਪੜ੍ਹਾਈ ਵੀ ਅੱਛੀ ਕਢਾ ਦੂੰਗੀ।
ਐ ਕਿਵੇਂ ਪਿੰਡ ਤੋਂ? ਲੈ ਦੇਖ ਲੈ, ਮੇਰੀ ਪੜ੍ਹਾਈ ਚੱਲ ਜਾਂਦੀ ਆ, ਇਹਦੇ ਕਰਕੇ ਤੂੰ ਮੈਨੂੰ ਪਿੰਡ ਤੋਰੇਂਗੀ ਹੈ? ਮੈਂ ਤਾਂ ਨਹੀਂ ਆਂਦੀ ਪਿੰਡ ਪੁੰਡ, ਇੱਥੇ ਹੀ ਆ ਮੈਂ ਤਾਂ।
ਮੈਂ ਜਾਣਦੀ ਆਂਗੀ, ਜੇ ਉਹਦੇ ਮੂੰਹ ਤੇ ਮਾਰੇ ਚਪੇੜ ਵੱਟ ਕੇ ਉਹ ਮੁੜ ਕੇ ਖੜ ਜੂ ਤੇਰੇ ਕੋਲੇ ਆ ਕੇ ਉਹ।
ਤੈਂ ਮਾਰਿਆ ਸੀਗਾ ਚਪੇੜ ਕੱਲ? ਮਾਰਿਆ ਸੀ ਚਪੇੜ?
ਮੈਂ ਤਾਂ ਮਾਰ ਕੇ ਆਈ ਸੀ, ਮੈਂ ਤਾਂ ਉਹਦੇ ਭਾਈ ਨੂੰ ਵੀ ਲਾਂਭਾ ਦੇ ਕੇ ਆਈ, ਉਹਦੀ ਭੈਣ ਨੂੰ ਵੀ ਲਾਂਭਾ ਦੇ ਕੇ ਆਈ ਆਂ ਮੈਂ ਤਾਂ।
ਉਹ ਇਹੋ ਜਿਹਾ ਉਹਦਾ ਭਾਈ ਆ ਕੁੱਤਾ, ਉਹ ਨੀ ਕੁਛ ਕਹਿੰਦਾ ਉਹਨੂੰ।
ਕਹਿੰਦਾ ਨਾਲੇ ਹੋਰ ਇੱਥੇ ਸਿਰ ਪੜਵਾ ਦੇਂਗੀ ਤੂੰ ਲੋਕਾਂ ਦੇ ਗਲੀ 'ਚ ਇੱਥੇ।
ਨੀ ਸਿਰ ਪੜਵਾਉਣ ਨੂੰ ਕਿਹੜੇ ਲਾਂਬੇ ਆਉਂਦੀ ਹੈਗੀ ਮੈਂ, ਕਿਹੜੇ ਲਾਂਬੇ ਦਵਾਏ ਹੈਗੇ?
ਹਾਂ, ਲਾਂਬੇ ਤੇ ਪਾਉਂਦੀ ਨਾਲੇ ਹੋਰ। ਉਹਦੇ ਤਾਂ ਉਹਦੀ ਭੈਣ ਬੜੀਆਂ ਨਾ ਸਾਂੜਦੀ ਤੀ, ਜੇ ਹੁਣ ਜਾ ਕੇ ਦੱਸਤਾ ਹੀ ਨਹੀਂ ਪਤਾ ਹੁਣ ਫੇਰ ਮਗਰ ਪੈ ਜੇ ਉਹ। ਉਹ ਕਿਹੜਾ ਆਪਦੇ ਚ ਕਸੂਰ ਕੱਢਦੇ ਹੈਗੇ? ਕਦੇ ਕਿਸੇ ਨੇ ਬਾਣੀਏ ਨੇ ਕਿਹਾ ਮੇਰਾ ਸਿੱਕਾ ਖੋਟਾ ਹੈਗਾ?
ਸਹੀ ਗੱਲ ਆ, ਉਹ ਮੋਟੋ ਜੀ ਨੂੰ ਉਹਨੂੰ ਕੁਛ ਦੱਸਣ ਲੱਗਦੇ ਅਗਲੇ ਦੇ ਗਲ ਪੈ ਜਾਂਦੀ ਹੈਗੀ, ਉਹਨੂੰ ਦੇਖ ਕੇ ਡਰ ਲੱਗਣ ਲੱਗ ਜਾਂਦਾ।
ਹੂੰ।
ਬਸ ਮੈਂ ਤਾਂ ਜਾਣੀ ਆ, ਮੈਨੂੰ ਨੀ ਪਤਾ।
ਤੈਨੂੰ ਵੇਖ ਵੇਖ ਕੇ ਨੀ ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ। ਕੁੜੀਆਂ ਦਾ ਲੱਖਾਂ ਨੇ ਜੰਦਰਾ, ਦਿਲ ਤੇਰੇ ਤੇ ਮਰਦਾ, ਤੇਰੇ ਤੇ ਮਰਦਾ, ਤੇਰੇ ਤੇ ਮਰਦਾ। ਤੈਨੂੰ ਵੇਖ ਵੇਖ।
ਆਏ ਆਏ ਬੁੱਥੜ ਕਿਹਨੂੰ ਦੇਖ ਦੇਖ ਕੇ ਬਣਾਉਣਾ ਤੂੰ ਹੈ?
ਫੇਰ ਕੀ ਹੋ ਗਿਆ, ਤੂੰ ਘਸ ਗਈ?
ਘਸ ਗਈ ਨਾਲੇ ਹੋਰ, ਤੈਨੂੰ ਘਸਾ ਦੂੰਗੀ ਮੈਂ ਹੀ ਜੀ ਜਨਾਨੀ ਆ।
ਚੁੱਪ ਕਰ ਜਾ, ਇੰਨਾ ਕਾ ਪਿੱਛੇ।
ਚੁੱਪ ਕਰ ਜਾ ਨਾਲੇ ਹੋਰ, ਬਕਵਾਸ ਜਾ ਨਾ ਬਾਲਾ ਮਾਰਿਆ ਕਰ। ਪਹਿਲਾਂ ਸਾਡਾ ਛੋਟਾ ਲੱਛਣ ਕਰਦਾ, ਹੁਣ ਤੂੰ ਲੱਗ ਗਿਆ ਕਰਨ ਹੈ।
ਹਲੋ ਹਲੋ, ਐ ਕਾਹਤੋਂ ਭਖਦੀ ਜਿੰਨੀ?
ਆਏ ਕਾਹਤੋਂ ਭਖਦੀਆਂ ਨਾਲੇ ਹੋਰ, ਆ ਗਾਉਣੇ ਜੇ ਗਾਉਣੇ ਬੰਦ ਕਰ ਦੇ, ਨਹੀਂ ਕਰਾ ਦੂੰਗੀ ਦੇਖ ਲੈ।
ਹੁਣ ਗਾਣਾ ਵੀ ਸਾਡਾ ਤੂੰ ਬੰਦ ਕਰੇਂਗੀ ਗਾਉਣਾ?
ਬੰਦ ਕਰੇਂਗੀ ਨਾਲੇ ਹੋਰ।
ਆਹ ਦੇਖ ਲੈ ਬਈ, ਮੈਂ ਮੈਂ ਕੱਪੜਾ ਮਾਰ ਰਿਹਾ ਹੈਗਾ, ਗੀਤ ਗਾ ਰਿਹਾ।
ਕੀ ਕੀ ਹੋ ਗਿਆ ਮੁੰਡਿਆ? ਨਾ ਤੂੰ ਕੀ ਗੱਲ ਐ? ਨਹੀਂ, ਪਹਿਲਾਂ ਸਾਡੇ ਛੋਟੇ ਦੇ ਮਗਰ ਪੈ ਰਹੀ ਸੀ, ਹੁਣ ਵੱਡੇ ਦੇ ਮਗਰ ਪੈ ਗਈ।
ਮੈਨੂੰ ਦੇਖ ਦੇਖ ਕੇ ਗਾਣੇ ਗਾਉਂਦਾ ਇਹ।
ਲੈ
ਗਾਣੇ ਗਾਉਂਦਾ ਤੈਨੂੰ ਬਾਹਲੀ ਸੋਹਣੀ ਨੂੰ। ਹਾਂ, ਉਹ ਹੀ ਨਾ ਸਾਡੇ ਮੁੰਡਿਆਂ ਦੇ ਮਗਰ ਪਿਆ ਕਰ।
ਹਾਂ, ਮੁੰਡੇ ਦੇ ਮਗਰ ਪਿਆ ਕਰ, ਆਪਦੇ ਨੂੰ ਸਾਂਭ ਕੇ ਰੱਖਿਆ ਕਰੋ, ਸਿਰ ਛਪਾ ਕੇ ਰੱਖਿਆ ਕਰੋ ਇਹਨਾਂ ਦੇ।
ਸਾਂਭੇ ਹੋਏ ਨੇਗੇ, ਸਾਂਭੇ ਹੋਏ ਨੇ ਤੂੰ
ਹਾਂ,
ਸਾਡੇ ਮੂੰਹ ਤੇ ਫਿਰ ਟੇਪ ਲਾ ਦੇ, ਟੇਪ ਲਾ ਦੇ ਸਾਡੇ ਮੂੰਹ ਤੇ।
ਸਾਂਭਿਆ ਹੋਇਆ।
ਟੇਪ ਲਾ ਦੇ ਨਾਲੇ ਹੋਰ।
ਹਾਂ, ਉਹ ਤਾਂ ਆਪਦੀ ਗੱਡੀ ਸਾਂਭ ਕਰਨ ਲੱਗ ਰਿਹਾ ਗਾ, ਤੂੰ ਆਪ ਹੀ ਐਡੀ ਦੂਰੋਂ ਪੰਗੇ ਲੈਣ ਲੱਗੀ ਹੈਂਗੀ।
ਹੋਰ ਦੇਖ ਲੈ ਬਈ।
ਪੰਗੇ ਨੀ ਮੈਂ ਤੈਨੂੰ ਲੈਣੀਆਂ, ਕਹਿੰਦਾ ਤੈਨੂੰ ਦੇਖ ਦੇਖ ਕੇ ਇਸ਼ਕ ਜਿਹਾ ਚੜਦਾ, ਇਸ਼ਕ ਜਿਹਾ ਚੜਦਾ ਐ ਕਹਿੰਦਾ।
ਫਿਰ ਉਹ ਤਾਂ ਆਪਦੇ ਆਪਦੇ ਮਤੇ 'ਚ ਗਾਣੇ ਗਾਉਂਦਾ ਸੀ, ਉਹ ਕਿ ਤੈਨੂੰ ਦੇਖ ਕੇ ਗਾਉਂਦਾ ਹੈਗਾ?
ਅੱਛਾ, ਪਹਿਲਾਂ ਤਾਂ ਕਦੇ ਗਾਣੇ ਗਾਏ ਨਹੀਂ, ਹੁਣ ਮੈਨੂੰ ਦੇਖ ਦੇਖ
ਹਾਂ, ਹੁਣ ਤੁਹਾਡੇ ਪਿੱਛੇ ਅਸੀਂ ਆਪਦਾ ਘਰ ਨਾ ਛੱਡ ਕੇ ਵਗ ਜਾਈਏ।
ਹਾਂ
ਤੂੰ ਹੀ ਜਵਾਕਾਂ ਦੇ ਮਗਰ ਹੀ ਪੈ ਰਹੀ ਹੈਂਗੀ ਤੂੰ ਹੱਥ ਧੋ ਕੇ।
ਬਾਅਦ ਚ। ਹਾਂ, ਮਗਰੀ ਪੈ ਰਹੀ ਹੈਗੀ ਜ਼ਿਆਦਾ ਨਾ ਨਾਸਾਂ ਜੀ ਅੱਡਾ ਸਮਝ ਗਿਆ।
ਹਾਂ, ਤੂੰ ਦੇਖੀ ਹੋਈ ਹੈਂਗੀ, ਚੱਲ ਕਹਾਂ।
ਹਾਂ,
ਹਾਂ
ਦੀਦੀ ਕੀ ਹੋ ਗਿਆ?
ਕੀ ਹੋਣਾ ਕੀ ਸੀਗਾ, ਦੇਖ ਦੇਖ ਕੇ ਗਾਣੇ ਗਾਉਣ ਲੱਗ ਰਿਹਾ, ਚੌਰੇ ਨੂੰ ਸ਼ਰਮ ਨਹੀਂ ਆਉਂਦੀ।
ਹਾਂ,
ਲੈ
ਹੋਰ ਸ਼ਰਮ ਤਾਂ ਆਉਂਦੀ ਨੀ, ਆਪਦੀ ਤਾਂ ਛੱਡ ਕੇ ਭੱਜ ਗਈ ਐ, ਦੂਜੇ ਨੂੰ ਤਾਂ ਛੇੜੂਗਾ ਹੀ ਇਹ।
ਉਹ ਲੈ, ਸੋਨੂੰ ਦੋਹਾਂ ਨੂੰ ਭਜਾ ਕੇ ਲੈ ਜਾਂਗੇ, ਐਕਸਪੀਰੀਅੰਸ ਆ ਸਾਡੇ ਲਵੇ।
ਦੇਖ ਲੈ ਦੀਦੀ ਕਿਹੜੀਆਂ ਗੱਲਾਂ ਕਰਦਾ ਵਾ
ਹਾਂ
ਐ ਕਿਵੇਂ ਲੈ ਜਾਓਗੇ, ਅਸੀਂ ਊਂ ਤੁਰੀਆਂ ਫਿਰਦੇ ਆਂਗੇ।
ਲੈ ਜਾਂਗੇ ਜਦੋਂ ਐ ਬੋਲਦੀ ਆ।
ਇਹ। ਘਰ ਜੱਗੀ ਢੱਗੀ ਜਾਣੀ ਸਮਝਦਾ ਕਿਸੇ ਤੋਂ ਬਦਮਾਸ਼ ਕਿਵੇਂ ਥਾਂ ਦਾ।
ਤੂੰ ਸਾਂਭ ਲੈ ਮੈਨੂੰ, ਤੂੰ ਸਾਂਭ ਲੈ, ਤੈਨੂੰ ਕਹੀ
ਤੈਨੂੰ
ਜਾ
ਤਾਂ ਜਾਂਦਾ
ਸਾਂਭੂਗੀ ਮੈਂ ਆਹੋ।
ਸਾਹਮਣੇ ਆਪਣੀਆਂ ਹੈਗੀਆਂ।
ਹੈ। ਨਹੀਂ ਫਿਰ ਮਾੜਾ ਕਿਵੇਂ ਬੋਲਦੀ ਹੈ ਭਾਬੀ ਮੈਨੂੰ ਇਹ?
ਹੁਣ ਕਰੋ ਬਈ, ਹੁਣ ਹੁਣ ਦੋਏ ਮੇਰੇ ਭਾਈ ਆ ਖੜੇ ਨੇ, ਹੁਣ ਤੁਸੀਂ ਕਰੋ ਗੱਲ। ਆ ਦੇਖ ਲੈ, ਦੇਖ ਲੈ, ਤੁਹਾਡੀ ਕੁੜੀ ਹੁਣ ਵੀ ਪੰਗੇ ਲੈਂਦੀ ਹੈਗੀ।
ਹਾਂ ਪਰ ਇਹਨੂੰ ਕਹਿ ਮੇਰੇ ਨਾਲ ਗੱਲ ਕਰ, ਹੁਣ ਹੁਣ ਕਰ ਮੇਰੇ ਨਾਲ ਗੱਲ।
ਹਾਂ, ਪੰਗੇ ਲੈਂਦੀ ਹੈ ਇਹ, ਫਿਰ ਕਹਿੰਦੀ ਸਾਡਾ ਮੁੰਡਿਆਂ ਤੇ ਇਲਜ਼ਾਮ ਲਾਉਂਦੀ ਹੈ।
ਨਾ ਮੇਰੀ ਗੱਲ ਸੁਣ ਪਹਿਲਾਂ, ਆਹ ਕਾਹਤੋਂ ਗਾਣੇ ਗਾਉਂਦਾ ਮੇਰੀ ਭੈਣ ਨੂੰ ਦੇਖ ਕੇ
ਗਾਉਂ ਮੈਂ ਤਾਂ ਮੇਰਾ ਮੂੰਹ,
ਇਹ ਸਾਡਾ ਬਾਰ ਆ, ਅਸੀਂ
ਸ਼ਰਮ ਤਾਂ ਆਉਂਦੀ ਨੀ ਇਹਨਾਂ ਨੂੰ।
ਗੱਲ ਸੁਣ ਇੱਕ,
ਉਹ ਗਾਉਂ ਮੈਂ ਤਾਂ ਮੇਰਾ ਮੂੰਹ ਆ, ਤੂੰ
ਆਪਦੇ ਬਾਰ
ਅੱਛਾ,
ਬੰਦ ਕਰ ਦੇਂਗੀ?
ਅਸਾਂ ਛੋਟੇ ਹੁੰਦੇ ਰਿਆਜੀ ਸਿੰਘ ਕਰਾ ਦੋਨੇ ਭਾਈ।
ਹਾਂ
ਕੋਈ ਗੱਲ ਨੀ, ਮੇਰੇ ਜੀਜੇ ਨੂੰ ਹੋਇਆ ਨਾ ਦੋਨਾਂ ਨੂੰ ਚੁਕਾ ਦੂੰਗੀ।
ਉਹ ਤੇਰਾ
ਸਿੰਗਰਾਂ ਦਾ ਮੂੰਹ ਦੇਖ ਲੈ, ਸਿੰਗਰਾਂ ਦਾ।
ਉਹ
ਕੋਈ ਨਾ, ਦੇਖ ਲਾਂਗੇ ਤੁਹਾਡੇ ਜੀਜੇ ਨੂੰ ਵੀ,
ਕੀ ਤੇ ਟਿਕਾ ਦੇਂਗੀ?
ਹਾਂ,
ਉਹ ਤੋਂ ਉਹ ਉਹ ਡਿਫਾਲਟਰ ਹੀ ਤੋਂ ਆਪਣਾ ਟਾਈਮ ਚੁਕਾਊ ਇਹ।
ਤੁਸੀਂ ਦੇਖ ਲਾਂਗੇ। ਹਾਂ,
ਉਹ ਜਨਾਨੜੇ ਤੋਂ ਚੱਕ ਕੇ ਚਾਰ ਕੋਠੇ ਟੱਪਾ ਦੇ।
ਮੈਨੂੰ ਲੱਗਦਾ ਗਾ ਤੁਸੀਂ ਵੱਡੇ ਬਣੇ ਫਿਰਦੇ ਹੋਗੇ ਕਲਾਕਾਰ,
ਚੱਕ ਕੇ ਚਾਰ ਕੋਠੇ ਟਪਾ ਦੂੰ ਮੈਂ ਜਨਾਂ ਨੇੜੇ।
ਬਈ ਬਾਈ ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ ਨਹੀਂ ਇਹ ਸਾਨੂੰ ਹੱਸ ਕੇ ਜੋ ਗੱਲਾਂ ਕਰਦੀਆਂ।
ਕਾਹ ਇਹਦੀ ਭੈਣ ਸ਼ਰਮ ਨਹੀਂ ਆਉਂਦੀ ਹੈਗੀ। ਕੀ ਹੈਗਾ?
ਹੂੰ।
ਸ਼ਰਮ ਕਿਉਂ ਨਹੀਂ ਆਉਂਦੀ ਹੈਗੀ ਤੁਹਾਨੂੰ? ਨੀ ਸ਼ਰਮ ਆਉਂਦੀ ਦੋਏ ਭੈਣਾਂ ਨੂੰ?
ਭੈਣੇ, ਭੈਣੇ,
ਹਾਂ, ਕੀ ਭੌਂਕਦੇ ਨੇ?
ਪਹਿਲਾਂ ਮੇਰੀ ਗੱਲ ਸੁਣੋ, ਨਾਲੇ ਠਰਕ ਭੋਰਦੀ ਹੋ ਸਾਡੇ ਤੇ, ਨਾਲੇ ਸਾਡੀ
ਜਦੋਂ ਇਹ ਸੱਜ ਸੱਜ ਕੇ ਨਿਕਲਦੇ ਨੇ।
ਸੂਈ ਫਿਰਦੇ ਆਂਗੇ।
ਹਾਂ
ਸਾਡੇ ਗਲ ਪੈਂਦੀ ਹੋ।
ਹਾਂ, ਤੁਸੀਂ ਨਾ ਐ ਸੱਜ ਸੱਜ ਨਿਕਲਿਆ ਕਰੋ। ਮੇਰੇ ਭਾਈ ਤਾਂ ਬਈ ਐਂ ਛੇੜਦੇ ਨਾ, ਐਂ ਛੇੜਾਂਗੇ।
ਅਸੀਂ ਤਾਂ ਹੀ ਨਿਕਲਾਂਗੇ, ਅਸੀਂ ਨਿਕਲਾਂਗੇ, ਲਾ ਲਓ ਜ਼ੋਰ। ਹਾਂ।
ਨਹੀਂ, ਤੁਸੀਂ ਟਿਕ ਜਾ।
ਨਹੀਂ ਭੈਣੇ,
ਨਹੀਂ, ਐਂ ਨੀ ਟਿਕਦੀਆਂ ਇਹ, ਐਂ ਨੀ ਟਿਕਦੀਆਂ, ਐਂ ਨੀ ਲੋਟ ਆਉਂਦੀਆਂ।
ਭਜਾਤੀਆਂ ਨਾ ਭੈਣੇ, ਦੇਖ ਲੈ ਹੈ।
ਭਜਾਤੀਆਂ ਤੋਂ ਚੱਲ ਵਧੀਆ ਕੀਤਾ ਹੈ।
ਹਾਂ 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 ਹਾਂ,
ਤੂੰ ਐਂ ਦੱਸ ਭੁੰਨਣਿਆ, ਤੂੰ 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 ਉਹਨਾਂ ਦੇ ਕੋਲ
ਮੇਰੇ ਕਿਉਂ ਮਾਰਦੀ?
ਕੀ ਕਰਨ ਗਿਆ ਤੂੰ?
ਤੂੰ ਉਹਨਾਂ ਦੇ ਕੋਠੇ ਕੀ ਕਰਨ ਗਿਆ ਸੀਗਾ?
ਕੀ ਕਰਨ ਗਿਆ ਹੈ?
ਹੁਣ ਕਿਉਂ ਭੱਜਦਾ ਅੰਦਰ? ਸਾਡਾ ਤਾਂ ਲੜਾਈ ਕਰਵਾਤੀ ਗਵਾਂਢ ਚ ਹੈ, ਹੁਣ ਭੱਜਦਾ ਹੈਗਾ। ਮੈਂ ਕਹਿੰਦੀ ਕਾਹਦੇ ਵਾਸਤੇ ਕਾਹਦੇ ਵਾਸਤੇ ਸੁਧਰ ਜਾਣਗੇ ਇਹ ਤਾਂ ਜਮੀ ਚਲ ਉਹ ਤਾਂ ਠੀਕ ਹੈ, ਉਹ ਤਾਂ ਚੱਲ ਜਵਾਕ ਹੈਗਾ ਹੈ, ਤੂੰ ਤਾਂ ਨਹੀਂ ਜਵਾਕ ਹੈਗਾ।
ਚੱਲ ਛੱਡ ਬਈ, ਚੱਲ ਕੋਈ ਨਾ। ਹਾਂ।
ਤੂੰ ਉਹਨਾਂ ਦੀ ਬਹੂ ਨੂੰ ਦੇਖ ਦੇਖ ਕੇ ਤੂੰ ਤੂੰ ਦੱਸ ਪਹਿਲਾਂ ਮੈਨੂੰ, ਤੂੰ ਕਾਹਤੋਂ ਤੂੰ ਕਾਹਤੋਂ ਉਹ ਕਰਦਾ ਸੀ?
ਓਏ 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 ਮਾਰਤੇ ਓਏ।
ਉਹਨਾਂ ਦੀ ਬਹੂ ਦੇਖ ਦੇਖ ਕੇ ਗੀਤ ਗਾਉਂਦਾ ਸੀ। ਤੁਸੀਂ ਦੋਈ ਨਹੀਂ ਘੱਟ ਹੈਗੀ, ਮੇਰੇ ਤਾਂ ਜਮੀ ਬੇਇੱਜ਼ਤੀ ਕਰਵਾਤੀ ਗੁਆਂਢ ਚ ਹੈ, ਲੜਾਈ ਕਰਵਾ ਕੇ ਰੱਖਦੀ। ਦੱਸ, ਹਟਦੀ ਨਹੀਂ ਹੈਗੇ। ਤੁਸੀਂ ਠੀਕ ਜੋ, ਜੇ ਉਹਨਾਂ ਦੀਆਂ ਬਹੂਆਂ ਨਹੀਂ ਟਿਕਦੀਆਂ ਹੈਗੀਆਂ, ਤੁਸੀਂ ਠੀਕ ਜੋ।